ਤੇ ਸੰਗਤ ਜੀ, ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ gurudwara pahuwind sahib ਜੀ, ਜਿੱਥੇ ਬਾਬਾ ਜੀ ਦਾ ਜਨਮ ਸਥਾਨ ਵਾ, ਜਨਮ ਹੋਇਆ ਸੀ ਬਾਬਾ ਜੀ ਦਾ, ਉੱਥੇ ਦਰਸ਼ਨ ਕਰਾਵਾਂਗੇ, ਉੱਥੇ ਲੈ ਕੇ ਚੱਲੇ ਹਾਂ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਚਲੋ ਜੀ, ਚੱਲਦੇ ਹਾਂ ਬਾਬਾ ਜੀ ਦਾ ਜਨਮ ਭੂਮੀ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਉੱਥੇ ਇਸ ਵੇਲੇ ਗੁਰਦੁਆਰਾ ਸੁਸ਼ੋਭਿਤ ਵਾ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਆ। ਇੱਦਾਂ ਵੀਡੀਓ ਨੂੰ ਬਣੇ ਰਹੀਓ। ਲੋ ਜੀ ਸੰਗਤ ਜੀ, ਹੁਣ ਅਸੀਂ ਚੱਲੇ ਆ, ਪਹੁਵਿੰਡ 'ਚ ਆਏ ਹਾਂ। ਹੁਣ ਚੱਲੇ ਆ ਅਸੀਂ ਬਾਬਾ ਜੀ ਦੇ ਜਨਮ ਸਥਾਨ ਤੇ, ਜਿੱਥੇ ਬਾਬਾ ਜੀ ਦੀ ਜਨਮ ਭੂਮੀ ਜਨਮ ਹੋਇਆ ਸੀਗਾ। ਤੇ ਜਿੱਦਾਂ ਕਿ ਗੁਰਦੁਆਰਾ ਸਾਹਮਣੇ ਰਸਤਾ ਜਾਂਦਾ ਆ, ਸੜਕ ਤੇ ਤੁਸੀਂ ਜਾ ਸਕਦੇ ਆ। ਤੇ ਜਿੱਥੇ ਜਨਮ ਭੂਮੀ ਬਾਬਾ ਜੀ ਦੀ, ਉੱਥੇ ਜ਼ਰੂਰ ਦਰਸ਼ਨ ਕਰਕੇ ਆਇਓ ਬਾਬਾ ਜੀ ਦੀ ਜਨਮ ਭੂਮੀ ਤੇ। ਅਸੀਂ ਵੀ ਜਾ ਰਹੇ ਹਾਂ, ਇੱਦਾਂ ਵੀਡੀਓ ਨੂੰ ਬਣੇ ਰਹੀਓ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ। ਜੀ ਇੱਧਰ ਲਾਈਟਾਂ ਵਗੈਰਾ ਲੱਗ ਚੁੱਕੀਆਂ ਆ ਦੇਖੋ। ਤੇ 27 ਤਰੀਕ ਨੂੰ ਹੈਗਾ ਆ, 27 ਜਨਵਰੀ ਨੂੰ ਹੈਗਾ ਬਾਬਾ ਜੀ ਦਾ ਜਨਮ ਦਿਹਾੜਾ। ਤੇ
26 ਰਾਤ ਨੂੰ 12 ਵਜੇ।
ਹਾਂ, 26 ਰਾਤ ਨੂੰ 12 ਵਜੇ ਹੁੰਦਾ, 27 ਤੜਕੇ ਨੂੰ ਬਾਬਾ ਜੀ ਦਾ ਜਨਮ ਦਿਹਾੜਾ ਹੁੰਦਾ। ਤੇ ਇੱਧਰ ਛੋਟੇ ਛੋਟੇ ਦੁਕਾਨਾਂ ਵੀ ਲੱਗ ਗਈਆਂ ਤੇ ਇੱਧਰ ਲਾਈਟਾਂ ਵਗੈਰਾ ਦਾ ਪ੍ਰਬੰਧ ਹੋ ਗਿਆ ਆ। ਤੇ ਅਸੀਂ ਦਰਸ਼ਨ ਕਰਾ ਰਹੇ ਹਾਂ, ਤੁਹਾਨੂੰ ਕਰਾਵਾਂਗੇ ਜਿੱਥੇ ਬਾਬਾ ਜੀ ਦਾ ਜਨਮ ਹੋਇਆ ਸੀਗਾ, Baba deep singh ji ਦਾ, ਉਹ ਸਥਾਨ ਦੇ ਦਰਸ਼ਨ ਕਰਾਵਾਂਗੇ। ਤੁਸੀਂ ਇੱਦਾਂ ਵੀਡੀਓ ਨਾਲ ਬਣੇ ਰਹਿਣਾ ਆ। ਤੇ ਚਲੋ ਜੀ, ਚੱਲਦੇ ਹਾਂ ਬਾਬਾ ਜੀ ਦੇ ਜਨਮ ਸਥਾਨ ਤੇ, ਜਿੱਥੇ ਜਨਮ ਭੂਮੀ ਆ ਬਾਬਾ ਜੀ ਦੀ। ਲੋ ਜੀ, ਉੱਧਰ ਸਾਹਮਣੇ ਦੇਖ ਸਕਦੇ ਆ ਤੇ ਸਿਰਫ 300 ਮੀਟਰ ਦੀ ਦੂਰੀ ਤੇ ਹੀ ਬਾਬਾ ਜੀ ਦਾ ਜਨਮ ਸਥਾਨ ਵਾ, ਜਿੱਥੇ ਬਾਬਾ ਜੀ ਦਾ ਜਨਮ ਹੋਇਆ ਸੀਗਾ। ਤੇ ਦੇਖ ਸਕਦੇ ਆ ਸਾਹਮਣੇ ਤੇ gurudwara sahib ਬਣਿਆ ਹੋਇਆ ਉੱਥੇ ਸੁਸ਼ੋਭਿਤ ਆ ਹੁਣ gurudwara sahib ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ। ਇੱਧਰ ਤੁਸੀਂ ਦੇਖ ਸਕਦੇ ਆ ਸੰਗਤ ਕਾਫੀ ਦਰਸ਼ਨਾਂ ਵਾਸਤੇ ਜਾਂਦੀ ਆ। ਸਾਹਮਣੇ gurudwara sahib ਆ ਇਹ ਬਾਬਾ ਜੀ ਦਾ, ਜਿੱਥੇ ਹੁਣ gurudwara sahib ਸੁਸ਼ੋਭਿਤ ਆ ਤੇ ਬਾਬਾ ਜੀ ਦਾ ਜਨਮ ਸਥਾਨ ਹੈ ਉਹ, ਤੇ ਜਿੱਥੇ ਬਾਬਾ ਜੀ ਦਾ ਜਨਮ ਹੋਇਆ ਸੀ, Baba deep singh ji ਦਾ। ਤੇ ਉੱਥੇ ਤੁਹਾਨੂੰ ਦਰਸ਼ਨ ਕਰਾਉਣ ਆਏ ਆ ਬਾਬਾ ਜੀ ਦੀ ਜਨਮ ਭੂਮੀ ਤੇ। ਤੇ ਬਾਕੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਆ। ਤੇ ਬਾਬਾ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ 27 ਤਰੀਕ ਨੂੰ, ਦਿਨ ਮੰਗਲਵਾਰ ਨੂੰ। ਤੇ ਸਾਹਮਣੇ ਦੇਖ ਸਕਦੇ ਆ gurudwara sahib ਸੁਸ਼ੋਭਿਤ ਹੈ, ਜਿੱਥੇ ਬਾਬਾ ਜੀ ਦੀ ਜਨਮ ਭੂਮੀ ਸੀਗੀ ਤੇ ਜਿੱਥੇ ਜਨਮ ਹੋਇਆ ਸੀ, ਦੇਖ ਸਕਦੇ ਸਾਹਮਣੇ। ਤੇ ਬਾਕੀ ਅੰਦਰ ਚੱਲਦੇ ਆ ਤੁਹਾਨੂੰ। ਤੇ ਗੁਰਦੁਆਰਾ ਪੁਰਾਤਨ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਦਾ ਦੇਖ ਸਕਦੇ ਆ, ਸਾਹਮਣੇ ਲਿਖਿਆ ਵੀ ਹੋਇਆ ਆ। ਤੇ ਸ਼ਹਿਰ ਲਓ ਜੀ, ਬਾਕੀ ਅੰਦਰ ਚੱਲਦੇ ਆ। ਚਲੋ ਜੀ, ਲਓ ਜੀ, ਕਰੋ ਜੀ ਦਰਸ਼ਨ। ਇੱਧਰ ਬੀਬੀਆਂ ਲੱਗੀਆਂ ਹੋਈਆਂ ਮਟਰ ਕੱਢਣ, ਤੇ ਤੁਹਾਨੂੰ ਪਤਾ ਹੀ ਆ ਕਿ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾਣਾ ਆ। ਤੇ ਇਹ ਦੇਖੋ ਜੀ, ਇੱਧਰ ਹੈਗਾ ਨਿਸ਼ਾਨ ਸਾਹਿਬ। ਤੁਹਾਨੂੰ ਨਿਸ਼ਾਨ ਸਾਹਿਬ ਦੇ ਪਹਿਲਾਂ ਦਰਸ਼ਨ ਕਰਦੇ ਹਾਂ। ਤੇ ਬਾਕੀ ਬਹੁਤ ਸੋਹਣਾ ਬਣਿਆ ਹੋਇਆ ਨਿਸ਼ਾਨ ਸਾਹਿਬ ਤੇ ਬਹੁਤ ਸੋਹਣਾ ਸ਼ਿੰਗਾਰਿਆ ਹੋਇਆ ਆ। ਤੇ ਇੱਧਰ ਲੰਗਰ ਵਗੈਰਾ ਆ ਤੇ ਅੰਦਰ ਵੀ ਜਾ ਕੇ ਦਰਸ਼ਨ ਕਰਾਵਾਂਗੇ ਤੁਹਾਨੂੰ। ਤੇ ਲਓ ਜੀ, ਤੇ ਇੱਥੇ ਬਾਬਾ ਜੀ ਦਾ ਜਨਮ ਹੋਇਆ ਸੀ। ਅੰਦਰ ਜਾ ਕੇ ਹੁਣ ਉੱਥੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਆ ਤੇ ਉਹਦੇ ਦਰਸ਼ਨ ਕਰਾਵਾਂਗੇ, ਹਨਾ। ਤੇ ਬਾਕੀ ਅੰਦਰ ਚੱਲਦੇ ਹਾਂ ਤੇ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਹਾਂ। gurudwara sahib ਹੈ ਜਿੱਥੇ ਜਨਮ ਹੋਇਆ ਸੀ ਬਾਬਾ ਜੀ ਦਾ, ਉਹ ਸਥਾਨ ਦਿਖਾਵਾਂਗੇ। ਇੱਦਾਂ ਵੀਡੀਓ ਨੂੰ ਬਣੇ ਰਹੀਓ। ਚਲੋ ਜੀ, ਚੱਲਦੇ ਅੰਦਰ ਬਾਬਾ ਜੀ ਦੇ ਜਨਮ ਸਥਾਨ ਤੇ। ਬਾਕੀ ਲਓ ਜੀ, ਵਾਹਿਗੁਰੂ। ਤੇ ਬਾਕੀ ਦੇਖ ਸਕਦੇ ਤੁਸੀਂ। ਲਓ ਜੀ, ਇੱਥੇ ਬਾਬਾ ਜੀ ਦਾ ਜਨਮ ਹੋਇਆ ਸੀਗਾ ਤੇ ਕਰ ਸਕਦੇ ਦਰਸ਼ਨ ਸੰਗਤ ਜੀ।
ਜਾਵੇ ਸੰਕਲ ਸਹਿ ਤਣਾ ਸਤਿਗੁਰ ਕੋ ਪਹਿਨੇ ਸੇਵਕ ਤਰੇ ਵਸੈ ਕੂਤ ਨੀਤ ਨੀ ਜਨਮ ਗਵਾ ਸਾ ਮੈਂ ਏਕ ਵਸਤੁ ਗੁਰ ਸਬਦੀ ਪਾਇਆ ਜਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੇ ਨਾਈ। ਸ਼ਲੋਕ ਮਹਲਾ। ਮੂਰੇ ਕੇ ਕਿਆ ਲਖਣਾ ਕਿਆ ਮੂਰੇ ਕਾ ਕਰਨਾ, ਮੂਰਖੋ ਜੇ ਮੁਗਧੈ ਹੰਕਾਰੇ ਮਰਨਾ। ਕਿਤ ਕਮਾਣੇ ਸਦਾ ਦੁਖ ਦੁਖ ਹੀ ਮੈਂ ਰਹਿਣਾ। ਆਪ ਪਿਆਰਾ ਪਵੈ ਤੂੰ ਕੇ ਕੋ ਸੰਜਮ ਕਰਨਾ। ਗੁਰਮੁਖ ਹੋਏ ਸੋ ਕਰੇ ਵਿਚਾਰੋ ਤਲਿ ਸੋ ਰਹਿਣਾ। ਹਰ ਨਾਮ ਜਪਿਆ ਆਪ ਕਰੇ ਉਸ ਪਿਛੇ ਦੇ ਵਿਸਰਣਾ। ਨਾਨਕ ਜੋ ਤੁਧ ਪਾਵੇ ਸੋ ਕਰੇ, ਜੋ ਦੇ ਸੋ ਸਹਿਣਾ। ਮਹਲਾ ਪੰਜਵਾਂ। ਨਾਨਕਾ ਤੇਰੇ ਮਨਾ ਸੁਣੀਐ ਸਿੱਖ ਸਹੀ ਜਾਏ। ਰੋਗੇ ਨਾਨਕ ਕਾ ਭਇਆ ਗਿਆ ਹੋਵੇ ਤਾਂ ਵਸਨ ਗਵਾਏ।
ਲੋ ਜੀ ਸੰਗਤ ਜੀ, ਇਹ ਆ ਉਹ ਸਥਾਨ ਜਿੱਥੇ ਬਾਬਾ ਜੀ ਦਾ ਜਨਮ ਹੋਇਆ ਸੀਗਾ ਤੇ ਇੱਥੇ ਇਸ ਵੇਲੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਆ ਜੀ। ਕਰੋ ਸੰਗਤ ਜੀ ਦਰਸ਼ਨ।
ਜਾਏ ਔਰ ਕਰਮਾ ਵੇਤੇ ਵਾਣੀ ਰਾਜੀ ਕਾ ਜਾਤਾ ਸਾਧ ਜਮਨੇ ਆਰ ਕਾ ਪਾਰ ਨਾਨਕ ਮੰਨੈ ਮੰਨੈ ਸਰਕਾਰ ਪੌੜੀ ਮਾਇਆ ਗੁਰ ਮੇਲ ਕਪੇ ਲਿਖ ਪਾਇਆ। ਸਮੈ ਗੁਣ ਵਰਤਾ ਗੁਣ ਪ੍ਰਗਟਾਇਆ। ਗੁਣ ਕਾਲੇ ਗੁਣ ਚੜਾਏ ਗੁਣ ਮਾਹਿ ਸਮਾਇਆ। ਸੱਚੀ ਬਾਣੀ ਸਾਚਾ ਹੈ ਸਾਚ ਮੇ ਨਿਰਣਾਇਆ। ਸਭ ਕੁਛ ਆਪੇ ਆਪ ਹੈ ਆਪ ਦੇ ਵਡਿਆਈ। ਵਾਹ ਸੱਚੇ ਪਾਤਸ਼ਾਹ ਤੂੰ ਸੱਚੇ ਨਾਇ। ਸ਼ਲੋਕ ਮਹਲਾ ਦੂਜਾ। ਨਾਨਕਾ ਦਾ ਸਮਾਏ। ਜਿਨ ਗੁਣ ਪਲੇ ਨਾਨਕਾ ਨਾਨਕ ਗੁਣ ਜੈਸੇ ਨਦਰਾਂ ਸਾਰ ਨ ਜਾਣਨੀ। ਅੰਧੇ ਵਸਤੇ ਲੋਏ ਪੌੜੀ ਨਾਉ ਦਰਵਾਜੇ ਕਾ ਕੋਟ ਹੈ ਦਸਵੇਂ ਰੁਕ ਬਜੀਤ ਹੈ ਪਜਨ ਕੋ ਨ ਸੁਣੀ ਗੁਰ ਕੋ ਬਜੀਤ ਅਨਹਦ ਵਾਜੇ ਗਾੜੇ ਅੰਤਰ ਜਾਣਾ ਕਰ ਕਰ ਮਜੀਤ ਸਮੈ ਏਕ ਵਸਤ ਦਾ ਜਨ ਆਪੇ ਰਚਨ ਚਾਈ। ਬਾਬਾ ਸੱਚੇ ਪਾਤਸ਼ਾਹ ਸੱਚੇ ਨਾਇਕ ਲੋਕ ਮਹੱਲਾ ਦੂਜਾ। ਅੰਧੇ ਕੈ ਰਾਇ ਸਤਿ ਅੰਧਾ ਹੋਇ ਸੁਜਾਈ। ਹੋਇ ਸੁਜਾਤਾ ਨਾਨਕਾ ਸਤਿਗੁਰ ਪਾਈ।
ਅੰਧੇ ਨਾ ਆਖਿਆ ਨਾ ਜਿੰਦ ਕੋਲ ਨਾਹੀ ਗਈ ਨਾਨਕਾ ਗੁਰਮੁਖ ਤੇ ਜਾਇ। ਮਹਲਾ ਤੀਜਾ। ਸਾਹਿਬ ਦਾ ਜੋੜੀਆ ਕਰੇ ਸੁਜਾਤਾ ਹੋਏ, ਜੇ ਜਾਣੈ ਤੇ ਵਰਤੇ ਤੇ ਸੋ ਆਖੇ ਕੋਏ। ਜਿੱਥੇ ਸੋ ਵਾਸਨਾ ਜਾਪਈ ਆਪੇ ਵਸਤੁ ਜਾਣ। ਨਾਨਕ ਦਾਸ ਨੂੰ ਲੈ ਸਜਣ ਵਸਤ ਜਾਣ। ਮਹੱਲਾ ਦੂਜਾ। ਦੁਖ ਅੰਧਾ ਕੇ ਜੋ ਹੁਕਮ ਅੰਧਾ ਹੋਈ, ਨਾਨਕ ਨਾ ਬੁਝਈ ਅੰਧਾ ਕਹੀਐ ਸੋਇ। ਪੌੜੀ। ਕਾਇਆ ਅੰਦਰ ਗੜ ਭੂਤ ਹੈ ਸਭ ਹੁਕਮ ਕਰਨੇ ਸਾ ਆਪੇ ਪ੍ਰਵੇਤਾ। ਆਪੇ ਦ੍ਰਿੜ ਸਾਧਿਅਨ ਆਪੇ ਪੁੱਤਰ ਕੇਸਾ, ਗੁਰ ਸੇਵਾ ਤੇ ਜਾਣਿਆ ਸਤ ਪ੍ਰਗਟੀ ਸਾ ਸਾਧ ਤੁ ਸਾਚੈ ਗੁਰ ਸੋਭੀ ਪਾਈ। ਬਾਬਾ ਸੱਚੇ ਪਾਤਸ਼ਾਹ ਸੱਚੀ ਨਾਇਕ ਸ਼ਲੋਕ ਮਹੱਲਾ ਪਹਿਲਾ। ਸਾਵਣ ਰਾਗ ਆਹਾਰ ਦੇਉ ਕਾਮ ਕ੍ਰੋਧ ਜੇਰ ਲਵ ਲਵ ਵਸਤਰ ਭੋਗ ਜੀਉ ਭਾਗੀ ਰਾਗ ਹੇਤ ਹਰ ਵਿਕਾਰ ਮਾਨੁ ਨਿਕਟੇ ਖਾਏ। ਨਾਨਕ ਸੇ ਕੇ ਮੰਗਿਆ ਹਉ ਤਿਸ ਨ ਜਾਏ। ਮਹਲਾ ਪਹਿਲਾ। ਭਾਵ ਹੋਏ ਪਾਣੀ ਜਪ ਭੋਗ ਆਵੇ ਆਦਿ ਜੇ ਦੇਵਤਾ ਵਸਤਰ ਵਸਤਰ ਜੋਗ ਨਾਉ ਦੂਜੀ ਸੋਧ ਸੁਖੀਆਂ ਸਭ ਸੋਗ। ਨਾਨਕ ਕਰਮ ਹੋਏ ਜਾਏ ਸੋ ਲੋਕ। ਪੌੜੀ। ਮਨ ਮੋਹ ਪਰੈ ਦੂਜੇ ਪਾਇ ਬੋਲੇ ਦੂਜੇ ਪਾਇ ਸਤਿ ਬੋਲੇ। ਗੁਰਮੁਖ ਨਾਮ ਧਿਆਈਏ ਮਾਤਾ ਡੋਲੇ ਅੰਤਰ ਪ੍ਰਗਾਸ।
ਸੰਗਤ ਜੀ, ਇੱਧਰ ਕੀਰਤਨ ਮੁਕਾਬਲਾ ਕੀਰਤਨ ਹੋਣਾ ਆ ਤੇ ਦੇਖ ਸਕਦੇ ਕੀਰਤਨ ਮੁਕਾਬਲਾ ਵਗੈਰਾ। ਇੱਧਰ ਸਟੇਜ ਸਜ ਚੁੱਕੀ ਆ ਤੇ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਕੀਰਤਨ ਮੁਕਾਬਲੇ ਹੋਣੇ ਆ, ਭਾਸ਼ਣ ਮੁਕਾਬਲਾ ਹੋਣਾ ਆ। ਤੇ ਬਾਕੀ ਬਹੁਤ ਸੋਹਣਾ gurudwara sahib ਆ ਸੁਸ਼ੋਭਿਤ। ਤੇ ਲੋ ਜੀ, ਇੱਧਰ ਸੰਗਤ ਮਟਰਾਂ ਦੀ ਸੇਵਾ ਕਰ ਰਹੀ ਆ ਤੇ ਦੇਖ ਸਕਦੇ ਆ।
ਸਵਾਮੀ ਜੀ ਆਉਂਦੇ ਆ ਨਾ ਉੱਥੋਂ, ਉਹਨਾਂ ਨੇ ਚੁਪਹਿਰਾ ਕੀਤਾ ਸੀ ਨਾ, ਚੁਪਹਿਰਾ ਹੁੰਦਾ ਨਾ ਫਿਰ। ਆ ਹੁਣ ਵੀ ਪਾਠ ਹੁੰਦੇ ਸੀ, ਤਾਂ ਹੀ ਫਿਰ ਰੁਕ ਗਏ ਸੀ।
ਤੇ ਇੱਧਰ ਲੰਗਰ ਹਾਲ ਵਾ ਤੇ ਇੱਧਰ ਲੰਗਰ ਵਗੈਰਾ ਬਣਦਾ ਆ ਤੇ ਦੇਖ ਸਕਦੇ ਸਾਹਮਣੇ। ਤੇ ਬਹੁਤ ਸੋਹਣਾ ਗੁਰਦੁਆਰਾ ਹੈ, ਜਿੱਥੇ ਬਾਬਾ ਜੀ ਦਾ ਜਨਮ ਹੋਇਆ ਸੀ ਉਹ ਸਥਾਨ ਆ ਦਿਖਾ ਰਹੇ ਹਾਂ, ਉੱਥੇ ਦੇ ਦਰਸ਼ਨ ਕਰਾ ਰਹੇ ਹਾਂ ਜਿੱਥੇ ਬਾਬਾ ਜੀ ਦਾ ਜਨਮ ਆ, ਜਨਮ ਭੂਮੀ ਆ। ਇਸ ਵੇਲੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਆ ਤੇ gurudwara sahib ਸੁਸ਼ੋਭਿਤ ਦੇਖ ਸਕਦੇ ਆ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ ਤੁਹਾਨੂੰ ਕਰਾਇਆ gurudwara pahuwind sahib ਜੀ ਦੇ ਦਰਸ਼ਨ, ਬਾਬਾ ਜੀ ਦੀ ਧੰਨ ਧੰਨ Baba deep singh ji ਜਨਮ ਭੂਮੀ ਦੇ ਸਥਾਨ ਦੇ ਦਰਸ਼ਨ ਕਰਾਏ ਆ। ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਲੋ ਜੀ ਸੰਗਤ ਜੀ, ਇੱਧਰ ਹੈਗਾ ਲੰਗਰ, ਆ ਕੇ ਛਕੋ ਜੀ। ਖੀਰ ਵਾ, ਨਾਲ ਆਲੂ ਮਟਰ ਸਬਜ਼ੀ, ਨਾਲ ਮਿਕਸ ਸਬਜ਼ੀ, ਚਾਵਲ। ਹਾਂਜੀ ਸੰਗਤ ਜੀ, ਇਹ ਤੁਹਾਨੂੰ ਦਰਸ਼ਨ ਕਰਾਏ ਆ ਧੰਨ ਧੰਨ Baba deep singh ji ਦੇ ਜਨਮ ਭੂਮੀ ਦੇ ਦਰਸ਼ਨ ਕਰਾਏ, ਜਿੱਥੇ ਬਾਬਾ ਜੀ ਦਾ ਜਨਮ ਹੋਇਆ ਸੀ ਉਸ ਜਗ੍ਹਾ ਤੇ ਦਰਸ਼ਨ ਕਰਾਏ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਡੇ ਪਿੱਛੇ ਦੇਖ ਸਕਦੇ ਹੋ gurudwara sahib ਆ ਤੇ ਇਸ ਵੇਲੇ ਇੱਥੇ gurudwara sahib ਸੁਸ਼ੋਭਿਤ ਵਾ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਵਾ। ਤੇ ਜ਼ਰੂਰ ਇੱਕ ਵਾਰੀ ਆ ਕੇ ਪਹੁਵਿੰਡ ਸਾਹਿਬ ਦਰਸ਼ਨ ਕਰੋ, ਪਿੱਛੇ ਦੇਖ ਸਕਦੇ ਆ। ਤੇ ਬਾਕੀ ਵੀਡੀਓ ਕਿੱਦਾਂ ਲੱਗਦੀ ਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰੋ। ਇੱਕ ਨਵੀਂ ਵੀਡੀਓ ਨੂੰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ।